ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਰੀਨਾ ਪਹੁੰਚੇ ਆਂ ਅੱਜ, ਆਪਣੇ ਭਰਾ ਨੇ ਗੱਡੀ ਲੈਣੀ ਹੈ, ਦੇਖਦੇ ਹਾਂ ਕਿਹੜੀ ਪਸੰਦ ਆਉਂਦੀ ਹੈ। ਗੱਡੀਆਂ ਸਾਰੀਆਂ ਖੜੀਆਂ ਹੈ, ਡਿਜ਼ਾਇਰ ਖੜੀ ਹੈ, ਸਵਿਫਟ ਖੜੀ ਹੈ, ਆਰਟਿਕਾ ਖੜੀ ਹੈ, ਹੋਰ ਇੱਕ ਬਰੇਜ਼ਾ ਖੜੀ ਹੈ। ਆ ਸਾਡਾ ਚਾਚਾ, ਚਾਚੇ ਨੇ ਲੈਣੀ ਹੈ ਭਾਈ ਗੱਡੀ। ਧੰਨਵਾਦ ਕਰਦੇ ਮਹਾਰਾਜ ਦਾ
ਪੀਰ ਬਾਬੇ ਦਾ ਲੱਖ ਲੱਖ ਸ਼ੁਕਰ ਹੈ ਮੇਰੇ ਨੀਲੇ ਘੋੜੇ ਵਾਲੇ ਦਾ, ਜਿਹਨੇ ਇੰਨੇ ਜੋਗੇ ਕਰਤੇ।
ਜਿਹਨੇ ਇੰਨੇ ਜੋਗੇ ਕਰਤੇ,
ਮੇਰੇ ਬਸ ਮੇਰੇ ਦੋ ਮੁੰਡੇ ਲੈਣ ਵਾਸਤੇ ਆਏ ਹੋਏ ਆ ਗੱਡੀ ਅੱਜ।
ਸੁਪਨੇ 'ਚ ਵੀ ਨਹੀਂ ਤਾਂ ਸੋਚਿਆ ਕਦੇ।
ਮੈਂ ਦੋਹਾਂ ਤੇ ਇੰਨਾ ਖੁਸ਼ ਹਾਂ ਹੱਦ ਤੇ ਬਾਹਰ। ਮੈਨੂੰ ਇੱਕ ਦੂਏ ਦੇ ਜਾਨ ਤੇ ਪਿਆਰੇ ਐ।
ਹਾਂ
ਮੈਂ ਬੇਨਤੀ ਵੀ ਕਰੀਏ, ਬਾਬਾ ਭਾਗ ਲਾਊਗਾ ਸਾਡੇ ਘਰਾਂ ਦੇ ਵਿੱਚ, ਜੋ ਅਸੀਂ ਮੰਗੂਗੇ ਉਹ ਦਊਗਾ।
ਹਾਂ,
ਜੈਕਾਰਾ ਨੀਲੇ ਘੋੜੇ ਵਾਲੇ ਦਾ, ਬੋਲ ਸੱਚੇ ਦਰਬਾਰ।
ਉਹ ਸੱਚ। ਉਹ ਭਾਈ ਦੇਖਦੇ ਆ ਕਿਹੜੀ ਪਸੰਦ ਆਉਂਦੀ ਹੈ। ਆ ਬਰੇਜ਼ਾ ਖੜੀ ਹੈ, ਆ ਬਰੇਜ਼ਾ ਖੜੀ ਹੈ, ਆ ਡਿਜ਼ਾਇਰ ਖੜੀ ਹੈ। ਬਾਈ ਡਿਜ਼ਾਇਰ ਵੀ ਗੱਡੀ ਹੈਵੀ ਬਣਾਤੀ ਹੁਣ ਇਹਨਾਂ ਨੇ, ਉਹੀ ਕੰਮ ਨਹੀਂ ਹੈਗਾ, ਫੁੱਲ ਹੈਵੀ ਗੱਡੀ ਹੈ ਹੁਣ, ਅੱਗੇ ਵਾਲਾ ਕੰਮ ਨਹੀਂ ਡਿਜ਼ਾਇਰ ਦਾ ਵੀ। ਦੇਖਦੇ ਹਾਂ ਬਾਈ ਜੀ ਕਿਹੜੀ ਪਸੰਦ ਆਉਂਦੀ ਹੈ, ਬਾਕੀ ਅੱਜੇ ਲੈ ਜਾਣੀ ਹੈ। ਹਾਂ ਡਿਜ਼ਾਇਰ ਆਹ ਗੱਡੀ ਪਸੰਦ ਆਈ ਹੈ, ਪੈਟਰੋਲ ਮਾਡਲ ਹੈ, ਦੇਖ ਸਕਦੇ ਹੋ ਤੁਸੀਂ ਅੰਦਰ ਤੋਂ ਕਿਵੇਂ ਦੀ ਹੈ। ਵਧੀਆ ਗੱਡੀ ਹੈ, ਹੈਵੀ ਗੱਡੀ ਹੈ, ਆਟੋਮੈਟਿਕ ਨਹੀਂ ਹੈਗੀ, ਗੇਅਰ ਵਾਲੀ ਮੈਨੂਅਲ ਹੈ, ਪੈਟਰੋਲ। ਲਓ ਜੀ ਭਾਈ ਸਵਿਫਟ ਡਿਜ਼ਾਇਰ ਪਸੰਦ ਆ ਗਈ। ਪਹਿਲਾਂ ਬਰੀਜ਼ਾ ਦੀ ਵੀ ਗੱਲਬਾਤ ਕਰੀ ਤੀ, ਹੁਣ ਕਹਿੰਦੇ ਡਿਜ਼ਾਇਰ ਹੀ ਠੀਕ ਹੈ, ਡਿਜ਼ਾਇਰ ਲੈ ਜਾਣੀ ਹੈ ਭਾਈ ਅੱਜ ਘਰ ਨੂੰ।
ਉਧਰ ਕੀ ਉਹਦੇ 'ਚ।
ਉਹ ਜੀ ਭਾਈ ਏਜੰਸੀ ਦੇ ਵਿੱਚ ਆਹ ਡਿਜ਼ਾਇਰ ਦਾ ਵੱਟ ਕੱਢਿਆ ਜਿਹੜੀ ਆ ਖੜੀ ਹੈ। ਬਾਕੀ ਵਧਾਈਆਂ ਹੋ ਜਾਣੀਆਂ, ਮਹਾਰਾਜ ਕਰੂਗਾ ਕਿਰਪਾ, ਕਿਰਪਾ ਦੇ ਨਾਲ ਬਾਈ ਸਭ ਕੁਛ ਹੈ। ਕਦੇ ਸੋਚਿਆ ਵੀ ਤਾਂ ਮਹਾਰਾਜ ਨੇ ਗੱਡੀਆਂ ਵਾਲੇ ਕਰਤੇ ਜੀ। ਬਾਈ ਵਧਾਈਆਂ ਹੋਣ ਲੱਗੀਆਂ, ਡਿਜ਼ਾਇਰ ਹੋ ਗਈ ਰੈਡੀ, ਚਾਬੀ ਦੇਣ ਲੱਗੇ ਆ। ਲਓ ਜੀ ਬਾਈ ਪਿਛਲੀ ਤਿਆਰੀ ਇਹਨਾਂ ਨੇ ਚੱਕ ਲਿਆ ਸਮਾਨ। ਮੁੰਡਾ ਖੁਸ਼ ਬਹੁਤ ਅੱਜ ਬਰਿੰਦਰ। ਲਓ ਜੀ ਚਾਚੇ ਨੇ ਵੀ ਫੜ ਲਈ ਵੈਸੇ ਚਾਬੀ ਐਤਕੀ।
ਖੜੋ ਖੜੋ ਤੁਸੀਂ ਖੜੋ, ਬਸ ਫੈਮਿਲੀ ਖੜੋ ਯਾਰ, ਖੜੋ ਖੜੋ ਯਾਰ ਹੱਥ ਹੋ ਗਏ। ਉਹ ਭਾਈ ਹੋ ਗਈਆਂ ਵਧਾਈਆਂ। ਉਹ ਜੀ ਮਹਾਰਾਜ ਸਭ ਨੂੰ ਭਾਈ ਗੱਡੀਆਂ ਦਵਾਵੇ। ਅਭੀ ਦੇ ਲੱਗ ਗਏ ਚਾਰ ਪੰਜ ਘੰਟੇ ਬਾਈ ਆਏ ਨੇ, ਚਾਰ ਪੰਜ ਘੰਟੇ ਕਰਤੇ। ਪੰਜ ਮਿੰਟ ਤੱਕ ਤੋਰਦੇ ਵੀਰੇ, ਪੰਜ ਮਿੰਟ ਪੰਜ ਪੰਜ ਮਿੰਟ ਕਰਕੇ ਚਾਰ ਪੰਜ।
ਮੈਂ ਤੇਰੇ ਵਰਨ ਦੀ ਵੀ ਖਿੱਚਣੀ ਹੈ।
ਉਹ ਬਸ ਦਿਨ ਹੁੰਦਾ ਜ਼ਿੰਦਗੀ ਦਾ ਗੱਡੀ ਗੁੱਡੀ ਲੈਣਾ।
ਆ ਚਾਬੀ ਲੱਗਦੀ ਹੈ ਗੱਡੀ ਨੂੰ, ਪ੍ਰਿੰਸ, ਆ ਚਾਬੀ ਲੱਗਦੀ ਹੈ ਗੱਡੀ ਨੂੰ।
ਇਹੀ ਚਾਬੀ ਮਿਲਣੀ ਹੈ ਤੈਨੂੰ ਰਾਤ ਨੂੰ, ਜਿਹੜੀ ਚੱਦਰ 'ਚ ਨਾਲ ਲੈ ਕੇ ਪੈਣਾ ਦਾ ਚਾਬੀ।
ਐ ਚਾਬੀ ਲੱਗਦੀ ਰਾਤ ਨੂੰ।
ਹੋਰ ਵੀ ਬਾਈ ਕਾਫੀ ਫੈਮਿਲੀ ਆਈਆਂ ਗੱਡੀ ਦੀ ਲੈਣ। ਚਾਅ ਵੀ ਹੁੰਦਾ ਬਾਈ ਬੰਦਿਆਂ ਨੂੰ, ਹਰੇਕ ਬੰਦੇ ਨੂੰ ਚਾਅ ਹੁੰਦਾ। ਹਾਂ ਹਾਂ ਬਣ ਰਹੀ ਵੀਡੀਓ, ਬਣ ਰਹੀ ਤੁਹਾਡੀ।
ਹੂੰ ਓਹੋ, ਆਪਾਂ ਦੋਹਾਂ ਨੇ ਜਾਣਾ ਤੇਰੀ ਗੱਡੀ 'ਚ।
ਹਾਂ ਹਾਂ ਚੱਲेंगे, ਕੋਈ ਚੱਕਰ ਨਹੀਂ। ਲਓ ਜੀ ਭਾਈ ਚੱਕ ਤਾਂ ਪੜਦਾ ਭਾਈ।
ਸਾਰਾ ਨੀਲੇ ਘੋੜੇ ਵਾਲੇ ਬਾਬੇ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਚੱਲ ਬੈਠੋ ਪੁੱਤ ਤੁਸੀਂ। ਨਹੀਂ, ਮੈਂ ਮੈਂ ਤਾਂ ਵਰਨ ਗੱਲ ਜਾਣਾ, ਮੈਂ ਵਰਨ ਗੱਲ ਜਾਣਾ।
ਬੈਠੋ ਤੁਸੀਂ, ਚਲੋ। ਤਿਆਰੀ ਗਈ।
ਹਾਂ
ਬੰਦਾ ਆਸ ਕਰਦਾ ਹੈ, ਸਭ ਪਤਾ ਮੈਨੂੰ, ਮੈਂ ਤਾਂ ਮਾਹੌਲ ਕਰ ਨਹੀਂ, ਮੈਨੂੰ ਪਤਾ ਤਾਂ ਇਹ ਨਹੀਂ।
ਹਾਂ ਮੋਬਾਈਲ ਖੋਲ ਤੂੰ ਕੋਈ ਨਹੀਂ ਕਰਦਾ। ਹਾਂ ਹੁਣ ਤਾਂ ਮਨ ਸਮਝਾ ਲਿਆ ਤੈਨੂੰ ਪਤਾ ਮੈਂ ਕਹਿ ਕੁਛ ਨਹੀਂ ਸਕਦਾ।
ਮੈਂ ਉੱਥੇ ਮੈਂ ਮੈਂ ਉੱਥੇ ਮੈਂ ਉੱਥੇ ਦਿੱਤੇ।
ਲਓ ਵੀ ਭਾਈ ਮਾਰਤਾ ਗੇਰ ਮਹਾਰਾਜ ਦੀ ਕਿਰਪਾ ਦੇ ਨਾਲ।